ਗੁਰੂ ਸਾਹਿਬ ਦੀ ਸ਼ਹੀਦੀ ਦਾ ਰੋਲ।
ਮੇਰੇ ਨਾਲ ਯੁਵਕ ਭਲਾਈ ਵਿਭਾਗ ਦੇ ਡਾਇਰੈਕਟਰ ਡਾਕਟਰ ਭੀਮਿੰਦਰ ਹਾਜ਼ਰ ਨੇ। ਸੋ ਹੁਣ ਤੁਹਾਨੂੰ ਜਿਹੜੀਆਂ ਗਤੀਵਿਧੀਆਂ ਹੋ ਰਹੀਆਂ ਨੇ ਉਹਨਾਂ ਤੋਂ ਜਾਣੂ ਕਰਵਾਉਣਗੇ ਤੇ ਅੱਗੇ ਦਾ ਜਿਹੜਾ ਗਤੀਵਿਧੀਆਂ ਹੋਣਗੀਆਂ ਉਹ ਵੀ ਦੱਸਣਗੇ। ਸੋ ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ।
ਬਹੁਤ ਧੰਨਵਾਦ, ਤੁਸੀਂ ਆਏ ਸਾਡੇ ਪੰਜਾਬੀ ਯੂਨੀਵਰਸਿਟੀ ਦੇ ਵਿਹੜੇ 'ਚ, ਤੁਹਾਡਾ ਬਹੁਤ ਬਹੁਤ ਸਵਾਗਤ।
ਜੀ।
ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਬੰਦਾ ਕਲਾ ਨਾਲ ਨਹੀਂ ਜੁੜਿਆ ਉਹ ਚੰਗਾ ਇਨਸਾਨ ਨਹੀਂ ਬਣ ਸਕਦਾ।
ਹੂੰ ਜੀ।
ਸੋ ਮੇਰੀ ਤਾਂ ਇਹੀ ਹੁੰਦਾ ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਕੀਰਤਨ ਨਾਲ ਜੋੜਿਆ ਗੁਰੂ ਸਾਹਿਬ ਨੇ ਸਾਨੂੰ ਬਾਣੀ ਨਾਲ ਜੋੜਿਆ, ਸ਼ਬਦ ਨਾਲ ਜੋੜਿਆ ਔਰ ਸਾਨੂੰ ਰਾਗਾਂ ਨਾਲ ਜੋੜਿਆ, ਇਸੇ ਤਰ੍ਹਾਂ ਖੇਡਾਂ ਨਾਲ ਜੋੜਿਆ, ਭਾਸ਼ਾ ਨਾਲ ਜੋੜਿਆ।
ਜੀ, ਹੂੰ ਹੂੰ
ਸਾਨੂੰ ਜਿਹੜੀ ਇਸ ਪ੍ਰੇਰਨਾ ਮਿਲਦੀ ਹੈ ਕਿਉਂਕਿ ਆਪਾਂ ਜਿਸ ਧਰਤੀ ਤੇ ਬੈਠੇ ਹਾਂ, ਆਪਾਂ ਜਿਸ ਧਰਤੀ ਦੇ ਉੱਤੇ ਯੂਨੀਵਰਸਿਟੀ ਬਣੀ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ।
ਜੀ, ਜੀ, ਜੀ।
ਔਰ ਗੁਰੂ ਸਾਹਿਬ ਦਾ ਇਸ ਵਾਰੀ ਆਪਾਂ ਸਾਰੇ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਮਨਾ ਰਹੇ ਹਾਂ।
ਜੀ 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 ਜੀ
ਔਰ ਇਸ ਕਰਕੇ ਮੈਨੂੰ ਲੱਗਦਾ ਕਿ ਇਹ ਮੇਰੀ ਇਹਦੇ 'ਚ ਕੋਈ ਰੋਲ ਨਹੀਂ,
ਜੀ
ਗੁਰੂ ਸਾਹਿਬ ਦੀ ਸ਼ਹੀਦੀ ਦਾ ਰੋਲ।
ਜੀ। ਸੋ ਡਾਕਟਰ ਸਾਹਿਬ ਭਾਵੁਕ ਹੋ ਗਏ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਗੁਰਪੁਰਬ ਵੀ ਚੱਲ ਰਿਹਾ, ਪਰ ਮੈਂ ਇਹਨਾਂ ਦੀ ਦਾਤ ਦਿੰਦਾ, ਡਾਕਟਰ ਸਾਹਿਬ ਨੇ ਜਿੰਨੀਆਂ ਵੀ ਕਲਾਵਾਂ, ਮੈਨੂੰ ਲੱਗਦਾ ਵੀ ਡਾਕਟਰ ਸਾਹਿਬ ਵੀ ਬਹੁਤ, ਮੈਂ ਇਹਨਾਂ ਕੋਲੋਂ ਪੜ੍ਹਿਆ ਵੀ ਹਾਂ ਤੇ ਬਹੁਤ ਸੰਘਰਸ਼ੀ ਰਹੇ ਆਪਣੇ ਜੀਵਨ ਦੇ ਵਿੱਚ। ਅੱਜ ਇਹੋ ਜਿਹੇ ਮੁਕਾਮ ਤੇ ਹੈ ਕਿ ਇਹਨਾਂ ਦੇ ਯੂਨੀਵਰਸਿਟੀ ਦੇ ਵਿੱਚ ਬਹੁਤ ਵੱਖਰਾ ਸਥਾਨ ਹੈ। ਸੋ ਡਾਕਟਰ ਸਾਹਿਬ, ਇੱਕ ਮੈਂ ਜਿੱਥੇ ਯੁਵਕ ਭਲਾਈ ਵਿਭਾਗ ਹੈ ਉੱਥੇ ਮੈਂ ਆਰਟ ਗੈਲਰੀ ਦੇਖ ਕੇ ਆਇਆ ਜਿੱਥੇ ਗੁੱਡੀਆਂ ਪਟੋਲੇ ਜਚਾਏ, ਉਹ ਸਰ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ
ਜੀ ਜੀ ਉਹ ਇਸ ਲਈ ਆਇਆ ਕਿਉਂਕਿ ਦੇਖੋ ਸਾਡੀ ਜਿਹੜੀ ਵਿਰਾਸਤ ਹੈ ਖਤਮ ਹੁੰਦੀ ਜਾ ਰਹੀ ਹੈ। ਸਾਡੀਆਂ ਬੱਚੀਆਂ, ਭੈਣਾਂ, ਧੀਆਂ ਕਿਸੇ ਵੇਲੇ ਗੁੱਡੀਆਂ ਪਟੋਲੇ ਬਣਾਉਂਦੀਆਂ ਸੀਗੀਆਂ ਔਰ ਉਹ ਹੌਲੀ ਹੌਲੀ ਉਹ ਵਿਰਸਾ ਖਤਮ ਹੋ ਰਿਹਾ ਸੀਗਾ ਕਿਉਂਕਿ ਇੱਥੇ ਨਵੇਂ ਬੱਚੇ ਆਉਂਦੇ ਆ ਸ਼ਹਿਰਾਂ ਚੋਂ, ਪਿੰਡਾਂ ਚੋਂ, ਜਿਹੜੇ ਬੱਚੇ ਉਸ ਵਿਰਾਸਤ ਨੂੰ ਖਤਮ ਹੁੰਦੀ ਦੇਖ ਰਹੇ ਨੇ।
ਹੂੰ ਜੀ ਜੀ ਹੂੰ
ਸੋ ਉਸ ਨੂੰ ਜ਼ਿੰਦਾ ਕਰਨ ਦੇ ਲਈ, ਸਾਡੀ ਉਸ ਪੁਰਾਣੀ ਅਮੀਰ ਪਰੰਪਰਾ ਨੂੰ ਦੁਬਾਰਾ ਜ਼ਿੰਦਾ ਕਰਨ ਦੇ ਲਈ ਮੇਰੀ ਕੋਸ਼ਿਸ਼ ਹੋਈ। ਔਰ ਉਹ ਜਿਹੜੇ ਕਲਾਕਾਰ ਨੇ ਉਹ ਬਹੁਤ ਵੱਡੇ ਪੰਜਾਬ ਦੇ ਕਲਾਕਾਰ ਨੇ ਜਿਨ੍ਹਾਂ ਨੇ ਉਹ ਗੁੱਡੀਆਂ ਬਣਾਈਆਂ ਨੇ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਤੇ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ। ਔਰ ਉਹ ਫਿਰ ਗੁੱਡੀਆਂ ਜਿਹੜੀਆਂ ਨੇ ਉਹ ਮੈਨੂੰ ਲੱਗਦਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਤਰ੍ਹਾਂ ਦੀਆਂ ਗੁੱਡੀਆਂ ਤੁਹਾਨੂੰ ਨਹੀਂ ਮਿਲਣੀਆਂ, ਔਰ ਉਹਨਾਂ ਨੇ ਬਹੁਤ ਸਾਰੀ ਜ਼ਿੰਦਗੀ ਗੁੱਡੀਆਂ ਬਣਾਉਣ 'ਚ ਲਾਈ ਹੈ।
ਨਹੀਂ ਮਿਲਣੀਆਂ ਸਰ, ਬਿਲਕੁਲ ਨਹੀਂ।
ਸੋ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਇਸ ਲਈ ਤਾਂ ਕਿ ਉਹ ਬੱਚੇ ਜਿਹੜੇ ਨੇ ਉਹ ਉਸ ਪਰੰਪਰਾ ਨੂੰ ਦੇਖ ਸਕਣ, ਉਹਦਾ ਆਨੰਦ ਮਾਣ ਸਕਣ ਤੇ ਉਹਨਾਂ ਤੋਂ ਪ੍ਰੇਰਿਤ ਹੋ ਕੇ ਖੁਦ ਵੀ ਬਣਾਉਣ, ਇਸ ਲਈ ਉਹ ਅਸੀਂ ਬਣਾਈ ਸੀ।
ਜੀ ਜੀ। ਹਾਂ, ਦੁਬਾਰਾ ਮੈਂ ਸਰ ਉਹੀ ਗੱਲ ਦੁਬਾਰਾ ਕਹਿਣ ਲੱਗਿਆ।
ਜੀ
ਮੈਂ ਸਰ ਤੁਹਾਡੀ ਰਹਿਨੁਮਾਈ ਹੇਠ ਦੋ ਹਜ਼ਾਰ ਪੰਦਰਾਂ ਤੋਂ ਮੈਂ ਇੱਥੇ ਐਡਮਿਸ਼ਨ ਲਈ ਹੈ। ਇਹ ਮੇਰੀ ਜ਼ਿੰਦਗੀ ਦਾ ਪਹਿਲਾ ਯੁਵਕ ਮੇਲਾ ਹੈ ਜਿਸ ਦੇ ਵਿੱਚ ਮੈਂ ਕੋਈ ਵੀ ਕਮੀ ਨਹੀਂ ਦੇਖ ਰਿਹਾ, ਜਿਹਦੇ ਵਿੱਚ ਜਿੰਨੀਆਂ ਕਲਾਕ੍ਰਿਤੀਆਂ ਨੇ, ਜਿੰਨੇ ਜਿਹੜੀ ਪਰਫਾਰਮੈਂਸ ਹੋ ਰਹੀਆਂ ਨੇ ਇਨ ਬਿਨ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਆਪਾਂ ਦੇਖਦੇ ਸੀ ਉਸੇ ਤਰੀਕੇ ਨਾਲ, ਇਸ ਨੂੰ ਮੈਨੇਜ ਤੁਸੀਂ ਕਿਵੇਂ ਕੀਤਾ?
ਜੀ ਜੀ, ਇਸ ਨੂੰ ਮੈਨੇਜ ਦੇਖੋ, ਮੈਂ ਫੇਰ ਕਹਾਂਗਾ ਮੇਰੇ ਮੇਰੇ ਹੱਥ 'ਚ ਕੁਝ ਨਹੀਂ ਹੈ।
ਹੂੰ।
ਜੋ ਅਕਾਲ ਪੁਰਖ ਦੀ ਜੋ ਕਿਰਪਾ ਹੈ, ਉਹਦੀ ਕਲਾ ਹੈ, ਉਹ ਵਰਤ ਰਹੀ ਹੈ।
ਜੀ।
ਮੇਰੇ ਮੇਰਾ ਮੁਝ ਮੇਂ ਕੁਝ ਨਹੀਂ ਹੋਰ।
ਜੀ। ਜੀ। ਸੋ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਹੈ ਤੇ ਬਹੁਤ ਸਾਰੀਆਂ ਸਾਨੂੰ ਜਿਹੜੀਆਂ ਡਾਕਟਰ ਸਾਹਿਬ ਨੇ ਗੱਲਾਂ ਦੱਸੀਆਂ ਨੇ, ਸੋ ਭਾਵੁਕ ਵੀ ਹੋ ਗਏ ਸੀਗੇ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਗੁਰਪੁਰਬ ਚੱਲ ਰਿਹਾ। ਇੱਥੇ ਹੀ ਡਾਕਟਰ ਸਾਹਿਬ ਦਾ ਆਪਾਂ ਧੰਨਵਾਦ ਕਰਕੇ ਇਹਨਾਂ ਤੋਂ ਇਜਾਜ਼ਤ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਚੈਨਲ ਤੇ।